ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਫਿਰ ਤੋਂ ਆਪਣਾ ਇੱਕ ਵਿਚਾਰ ਬਣਿਆ ਜੀ ਥੋੜ੍ਹੀ ਜਿਹੀ Off-roading ਕਰਨ ਦਾ, ਤੇ ਇਸ ਲਈ ਆਪਾਂ ਆਏ ਹਾਂ ਜੀ Hoshiarpur ਇਲਾਕੇ ਦੇ ਵਿੱਚ। ਡਿਸਟ੍ਰਿਕਟ Hoshiarpur ਆ ਜੀ, ਇਲਾਕੇ ਦਾ ਨਾਂ ਹੈ ਜੀ ਮੈਂਗਰੋਵਾਲ। ਤੇ ਅੱਜ ਮੇਰੇ ਨਾਲ ਦੋਸਤੋ ਆਪਣੇ ਮਿੱਤਰ ਨੇ ਜੀ, ਆਪਣੇ ਰਣਜੀਤ ਸਿੰਘ ਨੇ, ਸਿਮਰਨਜੀਤ ਸਿੰਘ ਤੇ ਗੁਰਿੰਦਰ ਭਾਜੀ ਹੋਣੀ। ਅੱਜ ਆਪਾਂ ਆਪਣੀ 4x4 ਜੋ ਕਲਾਸਿਕ Jeep ਉਹ ਲੈ ਕੇ ਆਏ ਆ ਜੀ। ਤੇ ਇੱਥੇ ਟ੍ਰੇਲ ਬਣੀ ਹੋਈ ਹੈ ਜੀ, ਇਸ ਟ੍ਰੇਲ ਦੇ ਉੱਪਰ ਆਪਾਂ ਜਾਵਾਂਗੇ ਗਾਂਹ ਤੋਂ ਗਾਂਹ ਅੱਗੇ ਜਾ ਕੇ, ਮਤਲਬ ਪਹਿਲਾਂ ਜੰਗਲ ਜਿਹਾ ਇਸ ਪੂਰਾ ਕ੍ਰਾਸ ਕਰਾਂਗੇ, ਜੰਗਲ ਤੋਂ ਬਾਅਦ ਫਿਰ ਅੱਗੇ ਜਾ ਕੇ ਜੋ ਚੋਅ ਹੈ, ਮੈਂਗਰੋਵਾਲ ਚੋਅ, ਫੇਮਸ ਚੋਅ ਹੈ ਜੋ ਵਾਲਾ, ਉਹ ਫਿਰ ਉਹ ਆ ਜਾਵੇਗਾ। ਫਿਰ ਚੋਅ ਵਿੱਚ ਆਪਾਂ ਜੋ ਆਪਣੀ ਇਸ Off-roading ਵਹੀਕਲ ਦੇ ਰਾਹੀਂ ਚੋਅ 'ਚ ਜਿੰਨਾ ਗਾਂਹ ਹੋ ਸਕਿਆ ਜਾਣ ਦੀ ਕੋਸ਼ਿਸ਼ ਕਰਾਂਗੇ। ਤੇ ਦੋਸਤੋ, ਇਸ ਜਗ੍ਹਾ ਦਾ ਜੋ ਐਗਜ਼ੈਕਟ ਲੋਕੇਸ਼ਨ ਦੋਸਤੋ ਹੈ ਜੀ, ਜੋ ਆਪਾਂ ਨਾ ਮਤਲਬ ਹਰਿਆਣਾ, ਭੁੰਗਾ ਹਰਿਆਣਾ ਤੋਂ ਆਪਾਂ ਮੈਂਗਰੋਵਾਲ ਨੂੰ ਜਾਂਦੇ ਹਾਂ, ਤਾਂ ਮੈਂਗਰੋਵਾਲ ਪਿੰਡ ਤੋਂ ਪਹਿਲਾਂ ਇੱਕ ਤੱਖਣੀ ਜੋ ਵਾਈਲਡ ਲਾਈਫ ਜੋ ਸੈਂਚਰੀ ਉਹ ਆਉਂਦੀ ਹੈ ਜੀ। ਉਹ ਤੱਖਣੀ ਵਾਈਲਡ ਲਾਈਫ ਸੈਂਚਰੀ ਨੂੰ ਕ੍ਰਾਸ ਕਰਨ ਤੋਂ ਬਾਅਦ ਜਸਟ 1 ਕਿਲੋਮੀਟਰ ਅੱਗੇ ਫਿਰ ਤੁਹਾਨੂੰ ਜੋ ਚੋਅ ਹੈ ਉਹ ਨਜ਼ਰ ਆਵੇਗਾ। ਚੋਅ ਤੋਂ ਆਪਾਂ ਲੈਫਟ ਸਾਈਡ ਦੇ ਉੱਪਰ ਹੁਣ ਗੱਡੀ ਆਪਾਂ ਪਾਈ ਆ, ਮਤਲਬ ਇਹ ਜੰਗਲ ਦੇ ਵਿੱਚ, ਜੰਗਲ ਨੂੰ ਕ੍ਰਾਸ ਕਰਕੇ ਆਪਾਂ ਫਿਰ ਗਾਂਹ ਜੋ ਚੋਅ ਵਾਲੇ ਪਾਸੇ ਜਾਵਾਂਗੇ। ਠੀਕ ਹੈ ਜੀ, ਬਣੇ ਰਹੋ ਮੇਰੇ ਚੈਨਲ ਦੇ ਨਾਲ, ਤੁਹਾਨੂੰ ਨਾਲ ਨਾਲ ਜੋ ਪੂਰੇ ਦੇ ਪੂਰੇ ਵਿਊ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਆਓ ਜੀ। ਲਓ ਜੀ ਦੋਸਤੋ, ਇਹ ਪੂਰੇ ਦਾ ਪੂਰਾ ਜੋ ਮੈਂਗਰੋਵਾਲ ਚੋਅ ਦੇ ਨਾਲ ਜੋ ਉਹਦਾ ਕੈਚਮੈਂਟ ਏਰੀਆ ਕਹਿ ਸਕਦੇ ਹਾਂ, ਉਹਦਾ ਉੱਥੇ ਜੋ ਜੰਗਲ ਹੈ ਉਹ ਬਣੇ ਹੋਏ ਨੇ। ਹੁਣ ਆਪਾਂ ਇਸ ਟ੍ਰੇਲ ਰਾਹੀਂ ਅਗਾਂਹ ਨੂੰ ਜਾਵਾਂਗੇ, ਮਤਲਬ ਚੋਅ ਤੱਕ ਜਾ ਕੇ ਤੋਂ ਅਗਲੇ ਦੋ ਸੀਨ ਹੈ ਤੁਹਾਨੂੰ ਉਹ ਦਿਖਾਉਣੇ ਆ। ਲਓ ਜੀ ਦੋਸਤੋ, ਹੁਣ ਤਕਰੀਬਨ ਤਕਰੀਬਨ ਆਪਾਂ ਜੋ ਚੋਅ ਦੇ ਨਜ਼ਦੀਕ ਪਹੁੰਚ ਚੁੱਕੇ ਹਾਂ ਜੀ। ਆ ਸਾਹਮਣਲੇ ਪਾਸੇ ਹੈਗਾ ਜੀ ਮੈਂਗਰੋਵਾਲ ਚੋਅ, ਤੇ ਇੱਥੇ ਕਦੇ ਵੀ ਚੋਅ 'ਚ ਕੋਈ ਜ਼ਿਆਦਾ ਪਾਣੀ ਨਜ਼ਰ ਨਹੀਂ ਆ ਰਿਹਾ, ਪਰ ਉਮੀਦ ਹੈ ਵੀ ਗਾਂਹ ਤੋਂ ਗਾਂਹ ਜਿੰਨਾ ਆਪਾਂ ਜਾਵਾਂਗੇ ਜੋ ਪਾਣੀ ਵਾਲਾ ਮਾਹੌਲ ਜੋ ਹੈ ਉਹ ਬਣ ਜਾਵੇ। ਹੁਣ ਆਪਾਂ ਨਾ ਤਕਰੀਬਨ ਚੋਅ ਦੇ ਵਿੱਚ ਜੇ ਆ ਗਏ ਆ, ਤੇ ਦੇਖੋ ਨਾ ਹੁਣ ਮੀਂਹ ਮੂੰਹ ਪੈਣ ਕਰਕੇ ਨਾ ਸਾਰੇ ਪਾਸੇ ਹੁਣ ਹਰਿਆਵਲ ਬਣੀ ਹੋਈ ਆ। ਇੱਥੇ ਨਾ ਐਕਚੁਅਲੀ ਆਲੇ ਦੁਆਲੇ ਕਾਫੀ ਗ੍ਰੀਨਰੀ ਆ, ਮਤਲਬ ਫੁੱਲਾਂ ਦਾ ਮਾਹੌਲ ਵੀ ਇੱਥੇ ਬਣਿਆ ਹੋਇਆ, ਇਸ ਕਰਕੇ ਇੱਥੇ ਮਧੂ ਮੱਖੀਆਂ ਉਹ ਪਾਲੀਆਂ ਜਾਂਦੀਆਂ। ਤੇ ਇਸ ਪਾਸੇ ਆ ਡੱਬੇ ਪਏ ਹੋਏ ਆ, ਤੇ ਇਸ ਪਾਸੇ ਵੀ ਜੋ ਚੋਅ ਹੈ ਨਾ ਉਹ ਵਾਲਾ ਪਾਸਾ ਆ ਗਿਆ ਜੀ। ਆ ਸਾਹਮਣਲੇ ਪਾਸੇ ਹੁਣ ਚੋਅ ਆ, ਹੁਣ ਆਪਾਂ ਚੋਅ 'ਚ ਗੱਡੀ ਪਾਉਂਦੇ ਆ ਜੀ।
ਇੱਥੋਂ ਕੁ ਆਪਾਂ ਨਾ ਚੋਅ ਦੇ ਵਿੱਚ ਵਿੱਚ ਆਏ ਸੀ ਤੇ ਅੱਗੇ ਆ ਕੇ ਨਾ ਥੋੜ੍ਹਾ ਜਿਹਾ ਫੇਰ ਮਤਲਬ ਅਪ ਸਾਈਡ ਜਾਣਾ ਪਿਆ ਤੇ ਗੱਡੀ ਬਹੁਤ ਈਜ਼ੀਲੀ ਮਤਲਬ ਸਾਡੀ ਇੱਥੋਂ ਤਕਰੀਬਨ ਦੇਖੋ 3-4 ਫੁੱਟ ਦਾ ਜੋ ਵਕਫਾ ਹੈ ਇਸ ਚੋਅ ਦਾ ਤੇ ਉੱਪਰ ਐਮਬੈਂਕਮੈਂਟ ਦਾ, ਤੇ ਗੱਡੀ ਆਪਣੀ ਈਜ਼ੀਲੀ ਇੱਥੋਂ ਮਤਲਬ ਆਰਾਮ ਨਾਲ ਕ੍ਰੋਸ ਕਰ ਗਈ। ਗੱਡੀ ਆਪਣੀ ਚੱਲ ਗਈ ਉਸ ਪਾਸੇ ਨੂੰ ਤੇ ਇੱਥੇ ਆ ਕੇ ਥੋੜ੍ਹਾ ਜਿਹਾ ਹੋਰ ਵਧੀਆ ਤਰੀਕੇ ਨਾਲ ਪਾਣੀ ਆ ਰਿਹਾ, ਉਹ ਤੁਹਾਨੂੰ ਮਾਹੌਲ ਦਿਖਾਉਂਦੇ ਆ। ਹੁਣ ਉਸ ਪਾਸੇ ਤੋਂ ਪਾਣੀ ਆ ਰਿਹਾ ਇੱਦਾਂ ਘੁੰਮ ਘੁਮਾ ਕੇ ਨਾ ਇੱਦਾਂ ਕਰਕੇ, ਇੱਥੋਂ ਫਿਰ ਆਹ ਟਰੇਲ ਜਿਹੀ ਬਣਦੀ ਪਾਣੀ ਦੀ, ਫਿਰ ਪਾਣੀ ਉਹ ਜਾ ਕੇ ਫਿਰ ਚੋਅ 'ਚ ਜਾ ਕੇ ਚੱਲ ਜਾਂਦਾ ਜੀ। ਇੱਥੇ ਅੱਜ ਕਿਸੇ ਨੇ ਜ਼ਿਆਦਾ ਲੱਗਦਾ ਕੈਂਪਿੰਗ ਕੀਤੀ ਲੱਗਦੀ ਇੱਥੇ ਨਾ, ਦੇਖੋ ਇੱਥੇ ਅੱਗ ਬਾਲੀ ਹੋਈ ਆ। ਉਧਰ ਸਾਹਮਣੇ ਫਿਰ ਉਹੀ ਜੋ ਮਧੂਮੱਖੀਆਂ ਪਾਲਣ ਵਾਲਾ ਮਾਹੌਲ ਉੱਥੇ ਉਹ ਆ ਜੀ। ਗੱਡੀ ਆਪਣੀ ਆ ਗਈ, ਹੁਣ ਗੱਡੀ 'ਚ ਬਹਿੰਦੇ ਤੇ ਗਾਂਹ ਜਾਂਦੇ ਆ। ਲਓ ਜੀ, ਇੱਥੇ ਆਹ ਮਾਹੌਲ ਆ ਤੇ ਸਾਨੂੰ ਇੱਥੇ ਇੱਕ ਨਾ ਦਿਖਾਈ ਦੇ ਰਿਹਾ ਜੀ ਇੱਕ ਸੁਰੰਗ ਟਾਈਪ ਨਾ ਮੋਘਾ ਦਿਖਾਈ ਦੇ ਰਿਹਾ ਜੀ। ਹੁਣ ਮੋਘੇ 'ਚ ਜਾਨਵਰ ਦਾ ਹੋਣਾ ਸੁਭਾਵਿਕ ਹੈ ਜੀ, ਇਹ 'ਚ ਜਾਣ ਦਾ ਕੋਈ ਮਤਲਬ ਤੁਕ ਬਣਦੀ ਨਹੀਂ। ਮਤਲਬ ਇਹੋ ਜਿਹੇ ਨਾ ਮਤਲਬ ਜੋ ਕਹਿ ਲਓ ਭਈ ਸੁਰੰਗਾਂ ਜਿਹੀਆਂ ਇਸ ਇਲਾਕੇ 'ਚ ਬਹੁਤ ਦੇਖਣ ਨੂੰ ਮਿਲਦੀਆਂ, ਪਰ ਇੱਥੇ ਮਤਲਬ ਸੁਭਾਵਿਕ ਤੌਰ ਦੇ ਉੱਪਰ ਕੋਈ ਨਾ ਕੋਈ ਜਾਨਵਰ ਇੱਥੇ ਰਹਿੰਦਾ ਹੋਊਗਾ ਨਾ। ਥੋੜ੍ਹਾ ਆਪਾਂ ਗੱਡੀ ਗਾਂਹ ਲੈ ਜਾਂਦੇ ਹਾਂ, ਥੋੜ੍ਹੀ ਸੇਫ ਜਗ੍ਹਾ ਤੇ ਜਾ ਕੇ ਗੱਡੀ ਖੜ੍ਹੀ ਕਰਦੇ ਹਾਂ ਜੀ। ਜਗ੍ਹਾ ਤਾਂ ਵੈਸੇ ਆਪਾਂ ਨੂੰ ਮਿਲ ਗਈ ਸੀ, ਪਰ ਫਿਰ ਸਿਮਰਨ ਕਹਿੰਦਾ ਵੀ ਆਪਾਂ ਥੋੜ੍ਹਾ ਜਿਹਾ ਅਗਾਂਹ ਜਾ ਕੇ ਦੇਖਦੇ ਹਾਂ, ਸ਼ਾਇਦ ਅੱਗੇ ਕੋਈ ਵਧੀਆ ਨਜ਼ਾਰਾ ਹੋਵੇ। ਇੱਥੇ ਵੀ ਨਜ਼ਾਰਾ ਘੱਟ ਨਹੀਂ ਹੈਗਾ, ਵਧੀਆ ਮਾਹੌਲ ਬਣਿਆ ਸੀ, ਛਾਂ ਵੀ ਸੀ, ਲੇਕਿਨ ਫਿਰ ਉਹ ਸਿਮਰਨ ਥੋੜ੍ਹਾ ਗੱਡੀ ਗਾਂਹ ਲੈ ਕੇ ਗਿਆ ਵੀ ਅੱਗੇ ਸ਼ਾਇਦ ਟਰੇਲ ਦੇ ਅੰਦਰ ਜਾ ਕੇ ਕਿਤੇ ਹੋਰ ਪਾਸੇ ਵੀ ਵਧੀਆ ਬਹਿਣ ਵਾਸਤੇ ਮਾਹੌਲ ਮਿਲ ਜਾਏ। ਦੇਖਦੇ ਹਾਂ ਕੀ ਕਹਿੰਦਾ ਹੁਣ, ਉਹ ਆਉਂਦਾ ਤਾਂ ਫਿਰ ਆਪਾਂ ਉਹਦੇ ਅਕੋਰਡਿੰਗ ਪ੍ਰੋਗਰਾਮ ਫਾਈਨਲ ਕਰਦੇ ਹਾਂ। ਲਓ ਜੀ, ਸਿਮਰਨ ਹੁਣ ਆ ਗਿਆ ਸਾਰਾ ਗੇੜਾ ਗੂੜਾ ਮਾਰ ਕੇ ਵਾਪਸ। ਤੇ ਹੈ ਨਹੀਂ ਜਗ੍ਹਾ ਅੱਗੇ?
ਅੱਗੇ ਜਗ੍ਹਾ ਛਾਂ ਨਹੀਂ ਹੈਗੀ।
ਛਾਂ ਨਹੀਂ ਹੈਗੀ ਨਾ।
ਤਾਂ ਬਹੁਤ ਵਧੀਆ ਉੱਧਰ।
ਜਗ੍ਹਾ ਤਾਂ ਵਧੀਆ। ਹੁਣ ਆਪਾਂ ਇੱਥੇ ਆਪਣਾ ਜੋ ਗੱਡੀ ਖੜ੍ਹੀ ਕਰਕੇ, ਪਾਰਕ ਕਰਕੇ ਹੁਣ ਆਪਾਂ ਸਮਾਨ ਅਨਲੋਡ ਕਰਦੇ ਹਾਂ ਖਾਣ ਪੀਣ ਦਾ, ਇੱਥੇ ਜਾ ਕੇ ਫਿਰ ਲੰਚ ਵਾਲਾ ਪ੍ਰੋਗਰਾਮ ਦੋਸਤੋ ਬਣਾਉਂਦੇ ਆ ਜੀ। ਲਓ ਜੀ ਦੋਸਤੋ, ਆਪਾਂ ਹੁਣ ਤਕਰੀਬਨ ਅੱਧੀ ਕੁ ਵਾੜ ਜੋ ਕਵਰ ਕਰ ਲਈ ਆ ਤੇ ਇੱਥੇ ਹੁਣ ਆਪਾਂ ਇੱਕ ਸੋਹਣਾ ਜਿਹਾ ਮਤਲਬ ਸਾਨੂੰ ਜਗ੍ਹਾ ਮਿਲੀ ਆ, ਸਾਫ਼ ਸਾਫ਼ ਪਾਣੀ ਚੱਲ ਰਿਹਾ। ਇੱਧਰ ਉੱਚੇ ਉੱਚੇ ਪਹਾੜ ਨੇ ਤੇ ਪਿਛਲੇ ਪਾਸੇ ਵੀ ਇਸ ਤਰ੍ਹਾਂ ਮਤਲਬ ਜੰਗਲਾਂ ਵਾਲੇ ਪਹਾੜ ਨੇ ਨਾ। ਇੱਥੇ ਹੁਣ ਛਾਵੇਂ ਬਹਿ ਕੇ ਆਪਾਂ ਕਿਤੇ ਹੁਣ ਲੰਚ ਵਾਲਾ ਪ੍ਰੋਗਰਾਮ ਦੋਸਤੋ ਬਣਾਉਂਦੇ ਆ, ਤੇ ਕਿਉਂਕਿ ਵੈਸੇ ਵੀ ਹੁਣ ਸਮਾਂ ਦੁਪਹਿਰ ਦਾ ਹੋ ਗਿਆ ਤੇ ਤਕਰੀਬਨ ਘੰਟਾ ਕੁ ਦੇ ਲਗਭਗ ਆਪਾਂ ਗੱਡੀ ਮਤਲਬ ਡਰਾਈਵ ਕੀਤੀ ਹੈ, Off-roading ਕੀਤੀ ਹੈ। ਇੱਥੇ ਬਹਿ ਕੇ ਹੁਣ ਆਪਾਂ ਲੰਚ ਵਾਲਾ ਪ੍ਰੋਗਰਾਮ ਬਣਾਉਂਦੇ ਆ ਜੀ। ਲੋ ਜੀ ਮਿੱਤਰੋ, ਇੱਧਰ ਸਾਡੇ ਮਿੱਤਰਾਂ ਨੇ ਹੁਣ ਸ਼ੁਰੂ ਕਰਤਾ ਆਪਣਾ ਲੰਚ ਬਣਾਉਣ ਦਾ ਕੰਮਕਾਰ। ਤੇ ਸਿਮਰ, ਕੀ ਆ? ਆਲੂ?
ਆਲੂ ਆ ਜੀ।
ਇਹ ਕਰਨੇ ਆ?
ਪਕੌੜੇ ਬਣਾਉਣ ਲੱਗੇ।
ਬ੍ਰੈਡ ਪਕੌੜਾ ਹੈ ਨਾ। ਰਣਜੀਤ ਸਿੰਘ, ਤੁਸੀਂ ਪਿਆਜ਼ ਵਾਲੇ ਹੈ ਨਾ?
ਪਿਆਜ਼ ਵਾਲੇ ਪਕੌੜੇ ਵੀ ਤਾਂ ਆਲੂ ਵਾਲੇ।
ਮੈਂ ਭਾਜੀ ਫਿਲਹਾਲ ਵਰਦੀ ਚੇਂਜ ਕਰਨ ਲੱਗਾ।
ਕੋਈ ਨਹੀਂ, ਤੁਸੀਂ ਕਰ ਲਓ ਭਾਜੀ ਵਰਦੀ ਚੇਂਜ। ਆਹ ਦੇਖੋ ਦੋਸਤੋ, ਆਹ ਮਾਹੌਲ ਆ ਇੱਥੇ। ਸੋਹਣੇ ਜਿਹੇ ਸਕੂਨ ਭਰਪੂਰ ਮਾਹੌਲ 'ਚ ਬਹਿ ਕੇ ਆਪਾਂ ਹੁਣ ਇੱਥੇ ਲੰਚ ਬਣਾਵਾਂਗੇ, ਲੰਚ ਕਰਾਂਗੇ, ਤੁਹਾਨੂੰ ਆਲੇ ਦੁਆਲੇ ਦੇ ਨਜ਼ਾਰੇ ਦਿਖਾਵਾਂਗੇ ਜੀ। ਥੋੜ੍ਹੀ ਥੋੜ੍ਹੀ ਹਵਾ ਚੱਲਦੀ ਹੋਣ ਕਰਕੇ ਨਾ ਫਿਰ ਆਪਣਾ ਜੋ ਗੈਸ ਬਾਹਰ ਨਹੀਂ ਬਲਦਾ, ਇਸ ਲਈ ਆਪਾਂ ਜੋ ਨਾ
ਤੇਲ ਵੀ ਭਾਜੀ ਐਵੇਂ ਨਹੀਂ ਆ ਉਹ,
ਆਪਣੀ Jeep ਦੇ ਵਿੱਚ ਹੀ ਚੁੱਲ੍ਹਾ ਬਾਲ ਲਿਆ ਜੀ। ਬੰਦੇ ਆਪਣੇ ਜੀ ਹੁਣ ਕਰਨ ਲੱਗ ਪਏ ਚੁੱਲ੍ਹਾ ਚੌਂਕਾ, ਭਾਵ ਕਿ ਲੰਚ ਤਿਆਰ। ਤੇ ਇਸ ਪਾਸੇ ਉਹਨਾਂ ਨੇ Jeep ਵਿੱਚ ਚੁੱਲ੍ਹਾ ਬਾਲ ਲਿਆ ਤੇ ਪਕੌੜੇ ਪਕੂੜੇ ਉੱਥੇ ਹੁਣ ਤਲਣ ਲੱਗੇ ਆ। ਤੇ ਆਪਾਂ ਥੋੜ੍ਹਾ ਜਿਹਾ ਇਸ ਮਾਹੌਲ ਨੂੰ ਮਾਣ ਕੇ ਆਈਏ, ਥੋੜ੍ਹਾ ਜਿਹਾ ਗਾਂਹ ਜਾ ਕੇ ਆਈਏ। ਬਹੁਤ ਸੋਹਣਾ ਥੱਲੇ ਨਾ ਸਾਫ਼ ਸਾਫ਼ ਪਾਣੀ ਚੱਲਦਾ। ਆਹ ਦੇਖੋ, ਬਿਲਕੁਲ ਕ੍ਰਿਸਟਲ ਕਲੀਅਰ ਪਾਣੀ ਆ, ਦੇਖੋ ਆਹ। ਤੇ ਥੋੜ੍ਹਾ ਤੁਹਾਨੂੰ ਵਿਊ ਦਿਖਾ ਦਈਏ ਇਸ ਪਾਸੇ ਦਾ ਦੋਸਤੋ ਵੀ ਇਹ ਕਿਹੜਾ ਇਲਾਕਾ ਹੈ, ਕਿੱਧਰੋਂ ਪਾਣੀ ਆਉਂਦਾ, ਕਿੱਧਰ ਪਾਣੀ ਜਾਂਦਾ। ਅਸਲ ਦੇ ਵਿੱਚ ਜੇ ਦੇਖਿਆ ਜਾਵੇ ਨਾ, ਪਿਛਲੇ ਪਾਸੇ ਕੋਈ ਪਾਣੀ ਦਾ ਸਰੋਤ ਹੈ ਨਹੀਂ। ਜੇ ਆਪਾਂ ਕਹੀਏ ਪਿਛਲੇ ਪਾਸੇ ਜੀ ਕੋਈ ਵੱਡਾ ਕੋਈ ਚੋਅ ਆ ਜਾਂ ਕੋਈ ਡੈਮ ਜਿੱਥੋਂ ਪਾਣੀ ਆ ਰਿਹਾ, ਉਹੋ ਜਿਹਾ ਕੋਈ ਮਾਹੌਲ ਨਹੀਂ ਹੈਗਾ। ਮਤਲਬ ਇਸ ਤਰ੍ਹਾਂ ਹੀ ਪਹਾੜਾਂ ਦੇ ਨਾ ਵਿੱਚੋਂ ਆਲੇ ਦੁਆਲੇ ਪਾਣੀ ਸਿਮ ਸਿਮ ਕੇ ਇਸ ਜੋ ਖੱਡ ਵਿੱਚ ਪਈ ਜਾਂਦਾ ਤੇ ਫਿਰ ਇਸ ਤਰ੍ਹਾਂ ਨਿਵਾਣ ਵਾਲੇ ਪਾਸੇ ਇੱਦਾਂ ਫਿਰ ਪਾਣੀ ਸਾਰਾ ਜਾਈ ਜਾਂਦਾ। ਅੱਜ ਨੇ ਨਾ ਤੁਹਾਨੂੰ ਚੋਟੀਆਂ ਦਿਸ ਰਹੀਆਂ ਪਹਾੜਾਂ ਦੀਆਂ, ਇਹ ਮਤਲਬ ਛੋਟੇ ਛੋਟੇ ਪਹਾੜ ਆ, ਜ਼ਿਆਦਾ ਉੱਚੇ ਪਹਾੜ ਨਹੀਂ ਹੈਗੇ। ਤੇ ਇਹ ਪਹਾੜ ਮਤਲਬ ਮਿੱਟੀ ਦੇ ਹੀ ਕਹਿ ਲਓ ਭੁਰਭੁਰੇ ਜਿਹੇ ਪਹਾੜ ਆ। ਜਦੋਂ ਮਤਲਬ ਮੀਂਹ ਪੈਂਦਾ ਤਾਂ ਇਹ ਪਹਾੜ ਜੋ ਹੈ ਖੁਰਨ ਲੱਗ ਪੈਂਦੇ ਆ। ਤੇ ਸ਼ਾਂਤੀ ਬਹੁਤ ਆ ਜੀ, ਬਹੁਤ ਸ਼ਾਂਤ ਮਾਹੌਲ ਆ। ਇੱਧਰ ਕੋਈ ਨਹੀਂ ਆ ਰਿਹਾ ਕਿਉਂਕਿ ਇੱਧਰ ਕੋਈ ਐਕਚੁਅਲੀ ਰਾਹ ਨਹੀਂ ਹੈਗਾ ਨਾ। ਇਹ ਬੇਸਿਕਲੀ ਮਤਲਬ ਇਹ ਪਾਣੀ ਦਾ ਹੀ ਰਸਤਾ ਆ, ਪਾਣੀ ਜਿੱਥੋਂ ਜਾਂਦਾ ਉਹੀ ਟ੍ਰੇਲ ਜਿਹੀ ਬਣੀ ਹੋਈ ਹੈ। ਤੇ ਇਸ ਤਰ੍ਹਾਂ ਸਾਫ਼ ਸਾਫ਼ ਪਾਣੀ ਆ। ਬਸ ਥੋੜ੍ਹਾ ਪਾਣੀ ਨਾ ਨਿੱਘਾ ਨਿੱਘਾ ਪਾਣੀ ਕਹਿ ਸਕਦੇ ਕਿਉਂਕਿ ਧੁੱਪ ਕਾਫੀ ਤੇਜ਼ ਆ ਤੇ ਜਿਸ ਕਰਕੇ ਪਾਣੀ ਦੀ ਮਾਤਰਾ ਘੱਟ ਹੋਣ ਕਰਕੇ ਫਿਰ ਪਾਣੀ ਥੋੜ੍ਹਾ ਨਿੱਘਾ ਜਿਹਾ ਹੋਇਆ ਨਾ। ਉੱਧਰ ਆਪਣੇ ਮਿੱਤਰ ਲੰਚ ਬਣਾ ਰਹੇ ਨੇ, ਹੁਣ ਪਹੁੰਚਦੇ ਉਸ ਪਾਸੇ। ਲੰਚ ਕਰਕੇ ਆਪਾਂ ਫਿਰ ਨਾ ਦੁਬਾਰਾ ਫਿਰ ਇਸ ਪਾਸੇ ਨਾ ਟ੍ਰੇਲ 'ਚ ਜਾ ਕੇ ਆਵਾਂਗੇ, ਆਪਾਂ ਨਾ ਟਰੈਕਿੰਗ ਕਰਕੇ ਆਵਾਂਗੇ, ਤੁਹਾਨੂੰ ਉਦੋਂ ਉਹ ਮਾਹੌਲ ਵੀ ਦਿਖਾਵਾਂਗੇ ਜੀ। ਲਓ ਜੀ, ਆਪਾਂ ਹੁਣ ਆਪਣਾ ਜਿਹੜਾ ਕਿਚਨ ਸੈਟਅਪ ਕੀਤਾ ਸੀ ਸਾਰਾ ਇੱਥੋਂ ਆਪਾਂ ਹੁਣ ਰਿਮੂਵ ਕਰ ਦਿੱਤਾ, ਸਾਰੀ ਸਾਫ਼ ਸਫਾਈ ਇੱਥੋਂ ਕਰ ਲਈ ਆ ਜੀ। ਬਿਲਕੁਲ ਜਿਵੇਂ ਸੀ ਉਵੇਂ ਦਾ ਹੀ ਮਾਹੌਲ ਬਣਾ ਕੇ ਹੁਣ ਆਪਾਂ ਆਪਣਾ ਸਫ਼ਰ ਆਰੰਭ ਕਰਨ ਲੱਗੇ ਹਾਂ ਜੀ ਆਪਣੀ Jeep ਰਾਹੀਂ ਇਸ ਖੱਡ ਦੇ ਨਾਲ ਨਾਲ ਅਗਾਂਹ ਵਾਲੇ ਪਾਸੇ। ਹੁਣ ਆਪਣਾ ਲੰਚ ਵਾਲਾ ਸਿਸਟਮ ਸਾਰਾ ਸੰਪੰਨ ਕਰਨ ਤੋਂ ਬਾਅਦ ਹੁਣ ਆਪਾਂ ਪੈਦਲ ਜਾ ਰਹੇ ਹਾਂ ਜੀ ਇਸ ਖੱਡ ਦੇ ਵਿੱਚ ਵਿੱਚ ਅਗਾਂਹ ਵਾਲੇ ਪਾਸੇ ਨੂੰ। ਇਹ ਸਿਮਰਨ, ਰਣਜੀਤ ਤੇ ਮੈਂ ਹੁਣ ਤੁਰ ਕੇ ਜਾ ਰਹੇ ਹਾਂ। ਇੱਕ ਤਰ੍ਹਾਂ ਦੀ ਆਪਾਂ ਵਾਕਿੰਗ ਕਰ ਰਹੇ ਹਾਂ ਤੇ ਗੁਰਿੰਦਰ ਭਾਈ ਨੂੰ ਆਪਾਂ Jeep ਲੈ ਕੇ ਅਗਾਂਹ ਭੇਜ ਦਿੱਤਾ ਜੀ। ਹੁਣ ਅੱਗੇ ਜਾ ਕੇ ਜਿੱਥੇ ਕਿਤੇ ਥੋੜ੍ਹਾ ਵਧੀਆ ਮਾਹੌਲ ਮਿਲੂਗਾ, ਛਾਂ ਵਗੈਰਾ ਮਿਲੂਗੀ, ਉੱਥੇ ਜਾ ਕੇ ਆਪਾਂ ਫਿਰ ਉੱਥੇ ਆਪਣਾ ਜੋ ਅਗਲਾ ਚਾਹ ਦਾ ਜਾਂ ਕੌਫੀ ਦਾ ਪ੍ਰੋਗਰਾਮ ਹੈ ਉਹ ਕਰਾਂਗੇ ਜੀ। ਇੱਥੇ ਟਾਵਰ ਆ ਰਿਹਾ ਕੋਈ ਰੇਂਜ ਰੂੰਜ? ਇਹ ਕਾਹਦੀ ਹੈਗੀ, ਕਿਹੜੀ ਕੰਪਨੀ?
ਏਅਰਟੈਲ, ਏਅਰਟੈਲ।
ਲਓ ਜੀ, ਏਅਰਟੈਲ ਦੀ ਰੇਂਜ ਇੱਥੇ ਆ ਰਹੀ ਆ ਤੇ ਬਾਕੀ ਜੀਓ ਤੇ ਹੋਰ ਆਈਡੀਆ ਹੈ ਨਾ ਜਾਂ BSNL ਦੀ ਇੱਥੇ ਕੋਈ ਰੇਂਜ ਨਹੀਂ ਆ ਰਹੀ। ਅਸੀਂ ਦਰਅਸਲ ਹਰਿਆਣਾ ਤੋਂ ਨਾ, ਭੁੰਗਾ ਹਰਿਆਣਾ ਤੋਂ ਵੀ ਆਪਾਂ 10-12 ਕਿਲੋਮੀਟਰ ਇੰਟੀਰੀਅਰ 'ਚ ਆਏ ਆ। Hoshiarpur ਤੋਂ ਤਾਂ ਸ਼ਾਇਦ ਆਪਾਂ 20-25 ਕਿਲੋਮੀਟਰ ਅੱਗੇ ਹੋਵਾਂਗੇ। ਤੇ ਚਾਰੇ ਪਾਸੇ ਜੰਗਲੀ ਇਲਾਕਾ ਹੋਣ ਕਰਕੇ ਉਹ ਦੂਰ ਦੁਰਾਡੇ ਆਬਾਦੀ ਵੀ ਨਹੀਂ ਹੈਗੀ ਲਾਗੇ ਕੋਈ, ਇਸ ਲਈ ਇੱਥੇ ਕੋਈ ਟਾਵਰ ਵਗੈਰਾ ਵੀ ਨਹੀਂ ਹੈਗਾ। ਗੁਰਿੰਦਰ ਭਾਜੀ, ਤੁਹਾਡਾ ਗਰੁੱਪ ਹੈ ਕੋਈ ਇਹ ਆਪਣੇ Off-roading ਦਾ? ਕਿਹੜਾ ਗਰੁੱਪ ਹੈ?
ਹਾਂਜੀ, ਸਾਡਾ ਹੈਗਾ ਦੁਆਬਾ ਮਡ ਨਟਸ, ਜਲੰਧਰ ਤੋਂ ਹੈ।
ਜਿਹੜਾ ਸਟਿੱਕਰ ਲੱਗਾ ਉੱਪਰ ਨਾ?
ਹਾਂਜੀ, ਇਹ ਵਾਲਾ ਜੀ।
ਤੁਹਾਨੂੰ ਦਿਖਾਉਣਾ ਦੋਸਤੋ ਮੈਂ।
ਸਾਡੇ ਕੋਲ 25 ਦੇ ਕਰੀਬ ਆਫ ਰੋਡ ਵਹੀਕਲ ਨੇ।
ਆਹ ਦੇਖੋ ਜੀ, ਅੱਛਾ, 25 ਦੇ ਕਰੀਬ Off-roading ਵਹੀਕਲ ਸਾਰੇ ਨਾ।
ਹਾਂਜੀ, ਹਾਂਜੀ, ਥਾਰ ਨੇ ਜਿਹਦੇ 'ਚ, ਬਲੈਰੋਜ਼ ਨੇ, ਸਕਾਰਪੀਓ ਹੈ, ਫਿਰ ਉਸ ਤੋਂ ਬਾਅਦ ਆਹ ਜੀਪਾਂ ਨੇ।
ਤੁਸੀਂ ਇਸ ਇਲਾਕੇ 'ਚ ਅਕਸਰ ਆਉਂਦੇ ਰਹਿੰਦੇ ਭਾਜੀ?
ਹਾਂਜੀ, ਹਾਂਜੀ, ਅਕਸਰ ਹੀ ਆਉਂਦੇ ਰਹੀਦਾ।
ਚਲੋ ਵਧੀਆ ਜੀ। ਸਾਡੇ ਗੁਰਿੰਦਰ ਭਾਜੀ ਨੇ ਜੀ, ਉਹਨਾਂ ਕੋਲ ਆਪਣੇ ਦੋ ਵਹੀਕਲ ਨੇ ਨਾ, ਇੱਕ ਥਾਰ, ਇੱਕ ਆਪਣੇ ਕੋਲ Jeep ਕਲਾਸਿਕ ਹੈ ਜੀ। ਤੇ ਉੱਪਰ ਸਟਿੱਕਰ ਲੱਗਾ ਦੁਆਬਾ ਮਡ ਨਟਸ। ਚਲੋ, ਸਾਨੂੰ ਮੌਕਾ ਮਿਲਿਆ ਜੀ ਮਹਾਰਾਜ ਤੁਹਾਡੇ ਨਾਲ ਇਸ ਵਾਰ Off-roading ਕਰਨ ਦਾ, ਬਹੁਤ ਧੰਨਵਾਦ। ਤੇ ਬਾਕੀ ਆਪਾਂ ਹੁਣ ਇੱਦਾਂ ਗਾਂਹ ਜਾਈ ਜਾਂਦੇ ਜੀ, ਗਾਂਹ ਤੋਂ ਗਾਂਹ ਵਧੀਆ ਮਾਹੌਲ ਆਈ ਜਾਂਦਾ। ਦੋਸਤੋ, ਇਸ ਵਾਰ ਨਾ ਸਰਦੀ ਜ਼ਿਆਦਾ ਪੈਣ ਕਰਕੇ ਨਾ ਕਾਫੀ ਜ਼ਿਆਦਾ ਬਨਸਪਤੀ ਨੂੰ ਨੁਕਸਾਨ ਪੁੱਜਾ। ਦੇਖੋ, ਜਿੱਥੇ ਦੇਖੋ ਆ ਨਾ ਇੱਕ ਸਾਈਡ ਦੇ ਉੱਪਰ ਬਿਲਕੁਲ ਹਰਾ ਭਰਿਆ ਦਰਖਤ ਨਜ਼ਰ ਆ ਰਿਹਾ ਨਾ, ਉਹ ਦੇਖੋ, ਤੇ ਨਾਲ ਦੇ ਪਾਸੇ ਬਿਲਕੁਲ ਆਹ ਦਰਖਤ ਨੂੰ ਤੇ ਪੱਤੇ ਸਾਰੇ ਸੁੱਕੇ ਹੋਏ ਆ। ਇਸ ਵਾਰ ਮਤਲਬ ਸਰਦੀ ਦਾ ਪ੍ਰਭਾਵ ਬਹੁਤ ਸਾਰੇ ਦਰਖਤ ਜੋ ਹਨ ਉਹ ਝੱਲ ਨਹੀਂ ਸਕੇ। ਆਹ ਦੇਖੋ, ਆਹ ਵੀ ਸੁੱਕਾ ਦਰਖਤ ਪਿਆ ਹੈ ਤੇ ਬਹੁਤ ਸਾਰੇ ਦਰਖਤ ਹਰੇ ਭਰੇ ਵੀ ਹਨ। ਮਤਲਬ ਕਈ ਦਰਖਤ ਇਸ ਵਾਰ ਦੀ ਸਰਦੀ ਨੂੰ ਨਾਲ ਮਤਲਬ ਸਰਵਾਈਵ ਨਹੀਂ ਕਰ ਪਾਏ।
ਆਹ ਮਾਹੌਲ ਆ ਜੀ ਇੱਥੇ। ਦੋਸਤੋ, ਆਹ ਹੁਣ ਸਾਹਮਣੇ ਵਾਲੇ ਪਾਸੇ ਨਾ ਉਹ ਉੱਚੇ ਪਹਾੜ ਦੇ ਉੱਪਰ ਇੱਕ ਸਟਰਕਚਰ ਨਜ਼ਰ ਆ ਰਹੀ ਹੈ ਜੀ। ਥੋੜ੍ਹਾ ਲਾਗੇ ਜਾ ਕੇ ਦਿਖਾਉਂਦੇ ਆ ਜੀ ਸਟਰਕਚਰ, ਜਿੱਦਾਂ ਨਾ ਕਿਲ੍ਹਾ ਟਾਈਪ ਜਿਹਾ ਮਾਹੌਲ ਉੱਥੇ ਬਣਿਆ ਹੋਇਆ। ਤੇ ਲਓ ਜੀ ਦੋਸਤੋ, ਇਹ ਪਹਾੜ ਦੇ ਉੱਪਰ ਮਤਲਬ ਬਿਲਕੁਲ ਖੰਡਰ ਟਾਈਪ ਜੋ ਉਹ ਇਮਾਰਤ ਬਣੀ ਹੋਈ ਹੈ। ਦੂਰੋਂ ਦੇਖਣ ਤੋਂ ਲੱਗਦਾ ਵੀ ਜਿੱਦਾਂ ਨਾ ਕੋਈ ਕਿਲ੍ਹਾ ਨੁਮਾ ਇਮਾਰਤ ਹੈ, ਮਤਲਬ ਆਰਚ ਟਾਈਪ ਉਹਦੇ ਉੱਪਰ ਨਾ ਜੋ ਦਰਵਾਜ਼ੇ ਨੇ ਉਹ ਬਣੇ ਹੋਏ ਨੇ। ਉੱਥੇ ਜਾਣ ਦਾ ਹੁਣ ਮਾਹੌਲ ਕਿਵੇਂ ਦਾ ਬਣਦਾ ਕਿ ਨਹੀਂ ਬਣਦਾ, ਕਿ ਉੱਥੇ ਰਸਤਾ ਪਹੁੰਚਣ ਨੂੰ ਹੈ ਕਿ ਨਹੀਂ ਹੈ, ਇਸ ਬਾਰੇ ਪਤਾ ਨਹੀਂ, ਪਰ ਦੂਰੋਂ ਦੇਖਣ ਤੋਂ ਸਾਨੂੰ ਇੱਕ ਕਿਲ੍ਹਾ ਨੁਮਾ ਇਮਾਰਤ ਨਜ਼ਰ ਆ ਰਹੀ ਹੈ ਜੀ। ਭਾਜੀ, ਉਹ ਕਿਲ੍ਹਾ ਉਹ ਵਾਲਾ ਉੱਪਰ ਕਿਹੜਾ ਕਿਲ੍ਹਾ ਇਹ? ਰਾਹ ਕਿਹੜਾ ਜਾਂਦਾ ਇਹਨੂੰ? ਰਾਹ ਚੜ੍ਹਦਾ ਰਸਤਾ ਉੱਪਰ? ਲਓ ਜੀ ਮਿੱਤਰੋ, ਇਹ ਦੱਸਦੇ ਵੀਰ ਹੋਣੀ ਭਈ ਜਿਹੜਾ ਇਹ ਕਿਲ੍ਹਾ ਹੈਗਾ, ਇਹ ਮਲੋਟ ਪਿੰਡ 'ਚ ਪੈਂਦਾ ਨਾ? ਹਾਂ ਹਾਂ, ਅੱਛਾ, ਇਹ ਜਿਹੜੀ ਕਿਲ੍ਹਾ ਹੈਗਾ, ਇਹ ਪੈਂਦਾ ਮਲੋਟ ਪਿੰਡ ਦੇ ਵਿੱਚ। ਪੁਰਾਣਾ ਕਿਲ੍ਹਾ ਜਾਂ ਪੁਰਾਣਾ ਕੋਈ ਸਟਰਕਚਰ ਆ ਤੇ ਇੱਥੇ ਪਹੁੰਚਣ ਵਾਸਤੇ ਕੋਈ ਇਹਦਾ ਪ੍ਰੋਪਰ ਰਾਹ ਨਹੀਂ ਹੈਗਾ। ਅਸੀਂ ਆਪਣੇ ਮਤਲਬ ਵਹੀਕਲ ਰਾਹੀਂ ਤਾਂ ਬਿਲਕੁਲ ਨਹੀਂ ਜਾ ਸਕਦੇ, ਤੁਸੀਂ ਟਰੈਕਿੰਗ ਕਰਕੇ ਜਾ ਸਕਦੇ ਆ। ਤੇ ਬਸ ਇੰਨੀ ਕੁ ਇਨਫੋਰਮੇਸ਼ਨ ਹੈਗੀ। ਉੱਥੇ ਹੈ ਕੁਛ ਨਹੀਂ, ਬਸ ਇੱਕ ਦੀਵਾਰ ਸਾਹਮਣੇ ਖੜ੍ਹੀ ਆ ਤੇ ਇੱਕ ਅੱਧਾ ਕਮਰਾ ਪਿਛਲੇ ਪਾਸੇ ਸ਼ਾਇਦ ਹੈਗਾ ਤੇ ਬਾਕੀ ਸਾਰਾ ਮਾਹੌਲ ਇਸ ਤਰ੍ਹਾਂ ਜੰਗਲਾਤ ਭਰਪੂਰ ਦੋਸਤੋ ਇਲਾਕਾ ਜੀ। ਹੁਣ ਆਪਾਂ ਚੱਲੀਏ ਗਾਂਹ ਨੂੰ ਇਸ ਖੱਡ ਦੇ ਵਿਚਕਾਰ। ਲਓ ਜੀ, ਆਪਾਂ ਹੁਣ ਆਪਣਾ ਸਫ਼ਰ ਕਰ ਦਿੱਤਾ ਅਗਾਂਹ ਨੂੰ ਆਰੰਭ।
ਰੁਕਿਓ, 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 ਰੁਕਿਓ।
ਤੇ ਖੱਡ ਦੇ ਵਿਚਕਾਰ ਨੂੰ ਕਾਫੀ ਜ਼ਿਆਦਾ ਦਰਖਤਾਂ ਦੀਆਂ ਟਾਹਣੀਆਂ ਪਈਆਂ ਨੇ, ਜਿੱਦਾਂ ਲੱਗਦਾ ਰੁੜ੍ਹ ਕੇ ਆਈਆਂ ਪਾਣੀ ਨਾਲ ਨਾ।
ਮੇਰੇ ਵਾਲੇ ਪਾਸੇ ਨੂੰ।
ਭਾਜੀ, ਉੱਪਰ ਚਾੜ੍ਹੋ ਗੱਡੀ।
ਚਾੜ੍ਹ ਦੇ।
ਤੇ ਚਾੜ੍ਹੋ ਉੱਪਰਲੇ ਪਾਸੇ। Yes, yes, yes.
ਆਹ ਏਰੀਆ ਠੀਕ ਹੈ, ਚਾਹ ਚੂਹ ਲਈ।
ਬਣਾਈਏ ਚਾਹ?
ਹਾਂ, ਇੱਥੇ ਬਣਾ ਲਈ।
ਚਲੋ ਜੀ, ਇੱਥੇ ਸਾਨੂੰ ਵਧੀਆ ਹਰਿਆਵਲ ਭਰਪੂਰ ਮਾਹੌਲ ਮਿਲ ਗਿਆ ਜੀ। ਇੱਥੇ ਆਪਾਂ ਲਾਈਏ ਗੱਡੀ ਤੇ ਇੱਥੇ ਬਣਾਈਏ ਹੁਣ ਚਾਹ ਪਾਣੀ। ਠੀਕ ਹੈ ਭਾਜੀ।
ਵਾਹ, ਲੈ, ਉਹਦੇ ਨਾਲ ਆਹ ਜ਼ਿਆਦਾ ਵਧੀਆ ਏਰੀਆ।
ਉਹ ਨਹੀਂ, ਇੱਥੇ ਵੀ ਛਾਂ ਹੁਣੇ ਹੀ ਆਈ ਸਿਮੇ। ਲਓ ਜੀ ਮਿੱਤਰੋ, ਇਹ ਜ਼ਿਆਦਾ ਵਧੀਆ ਮਾਹੌਲ ਹੋ ਗਿਆ ਇੱਥੇ ਆ ਕੇ।
ਇਹ ਨਹੀਂ ਕਿਹਾ ਵੀ
ਇੱਥੇ ਇਸ ਤਰ੍ਹਾਂ ਫੁੱਲ ਵੀ ਹਨਗੇ ਤੇ ਹਰਿਆ ਭਰਿਆ ਘਾਹ ਵੀ ਤੇ ਇੱਧਰ ਪਾਣੀ ਵੀ ਚੱਲਦਾ ਹੈ।
ਲਓ ਜੀ ਦੋਸਤੋ, ਆਪਾਂ ਹੁਣ ਇੱਥੇ ਨਾ ਜੋ ਸ਼ਾਮ ਦੀ ਚਾਹ ਹੈ ਉਹ ਪੀ ਲਈ ਹੁਣ ਜੀ। ਤੇ ਇੱਥੇ ਸਾਨੂੰ ਨਾ ਵਧੀਆ ਲੱਗਾ ਸੀ ਮਾਹੌਲ ਦਾ, ਇੱਥੇ ਇੱਕ ਛਾਂ ਵੀ ਹੈਗੀ ਐ, ਇਸ ਪਾਸੇ ਉੱਚਾ ਜਿਹਾ ਪਹਾੜ ਵੀ ਹੈਗਾ, ਹਨਾ। ਤੇ ਪਹਾੜ ਦੇ ਪਿਛਲੇ ਪਾਸੇ ਸੂਰਜ ਹੋਣ ਕਰਕੇ ਇੱਧਰ ਛਾਂ ਆ ਗਈ। ਤੇ ਇੱਥੇ ਆ ਵਾਹਵਾ ਖੁੱਲ੍ਹਾ ਜਿਹਾ ਇੱਥੇ ਖੱਡ ਹੈਗੀ ਆ। ਤੇ ਅੰਬ ਦੇ ਦਰਖਤ ਆ, ਸਾਰੇ ਪਾਸੇ ਸੋਹਣਾ ਜਿਹਾ ਮਾਹੌਲ ਹੋਣ ਕਰਕੇ ਆਪਾਂ ਇੱਥੇ ਨਾ ਫਿਰ ਇੱਥੇ ਵੀ ਚਾਹ ਪਾਣੀ ਦਾ ਪ੍ਰੋਗਰਾਮ ਦੋਸਤੋ ਕਰ ਲਿਆ ਜੀ। ਤੇ ਹੁਣ ਆਪਾਂ ਇੱਥੇ ਆ ਕੇ ਮਤਲਬ ਵਧੀਆ ਸਮਾਂ ਸਪੈਂਡ ਕੀਤਾ ਜੀ, ਕੁਦਰਤ ਨੂੰ ਮਾਣਿਆ ਏ ਤੇ ਕੋਸ਼ਿਸ਼ ਕੀਤੀ ਵੀ ਤੁਹਾਨੂੰ ਵੀ ਸਾਰੇ ਸਾਰੇ ਜੋ ਕੁਦਰਤੀ ਦ੍ਰਿਸ਼ ਨੇ, ਸੋਹਣੇ ਸੋਹਣੇ ਦ੍ਰਿਸ਼ ਨੇ, ਦਿਖਾਏ ਜਾਣ। ਉਮੀਦ ਹੈ ਤੁਹਾਨੂੰ ਇਹ ਦ੍ਰਿਸ਼ ਜ਼ਰੂਰ ਪਸੰਦ ਆਏ ਹੋਣਗੇ ਦੋਸਤੋ। ਲਓ ਵੀ ਦੋਸਤੋ, ਇਸ ਸੋਹਣੇ ਇਲਾਕੇ ਨੂੰ ਮਾਣ ਕੇ ਤੇ ਇੱਥੇ ਆਪਣਾ ਜੋ ਲੰਚ ਦਾ ਪ੍ਰੋਗਰਾਮ, ਸ਼ਾਮ ਦੀ ਚਾਹ ਦਾ ਪ੍ਰੋਗਰਾਮ ਕਰਨ ਤੋਂ ਬਾਅਦ ਆਪਾਂ ਹੁਣ ਚੱਲੇ ਹਾਂ ਜੀ ਵਾਪਸ। ਤੇ ਇਲਾਕੇ ਨੂੰ ਮਾਣਿਆ ਜੀ, ਬਹੁਤ ਖੂਬਸੂਰਤ ਇਲਾਕਾ ਹੈ ਜੀ। ਹੁਣ ਆਪਣੀ ਗੱਡੀ ਤਿਆਰ ਹੈ, ਹੁਣ ਆਪਾਂ ਆਪਣਾ ਸਫ਼ਰ ਵਾਪਸੀ ਦਾ ਆਰੰਭ ਕਰਾਂਗੇ ਫਿਰ ਤੋਂ ਮਹਿੰਗਰੋਵਾਲ ਵਾਲੇ ਪਾਸੇ ਨੂੰ। ਹਾਂਜੀ ਦੋਸਤੋ, ਇਸ ਵਲੌਗ ਰਾਹੀਂ ਮੈਂ ਤੁਹਾਨੂੰ ਅੱਜ Hoshiarpur ਇਲਾਕੇ ਦੀ ਖੂਬਸੂਰਤੀ ਦੇ ਦੀਦਾਰ ਕਰਾਉਣ ਦੀ ਕੋਸ਼ਿਸ਼ ਕੀਤੀ ਹੈ ਜੀ। ਅਸੀਂ ਅੱਜ ਮਹਿੰਗਰੋਵਾਲ ਇਲਾਕੇ ਵਿੱਚ ਆਪਣੇ Off-roading ਵਹੀਕਲ ਰਾਹੀਂ ਆਏ ਸਾਂ ਤੇ ਮਹਿੰਗਰੋਵਾਲ ਪਿੰਡ ਦੇ ਨਜ਼ਦੀਕ ਜੋ ਮਹਿੰਗਰੋਵਾਲ ਚੋਅ ਹੈ, ਉੱਥੋਂ ਅਸੀਂ ਆਪਣਾ ਵਹੀਕਲ ਖੱਡ ਵਿੱਚ ਪਾਇਆ ਸੀ ਤੇ ਫਿਰ ਆਪਾਂ ਮਹਿੰਗਰੋਵਾਲ ਤੋਂ ਹੁੰਦੇ ਹੋਏ ਮਲੋਟ ਤੱਕ ਆਪਣਾ ਸਫ਼ਰ ਤੈਅ ਕੀਤਾ ਜੀ ਖੱਡ ਦੇ ਵਿਚਕਾਰ। ਤੇ ਦੋਸਤੋ, ਇਸ ਮਤਲਬ ਇਲਾਕੇ ਵਿੱਚ ਤੁਸੀਂ ਮਤਲਬ ਆਪਣੇ ਜੋ 4 ਵੀਲ ਡਰਾਈਵ ਵਹੀਕਲ ਰਾਹੀਂ ਹੀ ਆਓ ਤਾਂ ਜ਼ਿਆਦਾ ਸਹੂਲਤ ਹੋਵੇ, ਕਿਉਂਕਿ 2 ਵੀਲ ਡਰਾਈਵ ਵਹੀਕਲ ਜੋ ਹੈ ਦੋਸਤੋ, ਉਹ ਇੱਥੇ ਆ ਕੇ ਮਤਲਬ ਤਾਂ ਸਟਕ ਹੋ ਸਕਦਾ, ਤੁਹਾਡੇ ਲਈ ਪਰੇਸ਼ਾਨੀ ਦਾ ਸਬੱਬ ਬਣ ਸਕਦਾ ਜੀ। ਤੇ ਇਸ ਇਲਾਕੇ ਵਿੱਚ ਆਪਾਂ ਸੋਹਣੀ ਕੁਦਰਤ ਨੂੰ ਮਾਣਿਆ ਏ, ਚੱਲਦੇ ਹੋਏ ਪਾਣੀ ਨੂੰ ਮਾਣਨਾ ਕੀਤਾ ਏ, ਹਰੀ ਭਰੀ ਬਨਸਪਤੀ ਨੂੰ ਮਾਣਨਾ ਕੀਤਾ ਏ। ਮਲੋਟ ਇਲਾਕੇ ਵਿੱਚ ਸਾਡੀ ਨਜ਼ਰੀ ਇੱਕ ਕਿਲ੍ਹਾ ਵੀ ਪਿਆ, ਜੋ ਬਹੁਤ ਪੁਰਾਣੀ ਸਟਰਕਚਰ ਹੈ, ਪਹਾੜ ਦੇ ਉੱਪਰ ਹੈ। ਉੱਥੇ ਖੈਰ ਅਸੀਂ ਪਹੁੰਚ ਤਾਂ ਨਹੀਂ ਸਕੇ, ਲੇਕਿਨ ਆਪਾਂ ਉਹਦਾ ਸ਼ੂਟ ਉਸ ਨੂੰ ਮਾੜਾ ਮੋਟਾ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ ਹੈ ਜੀ। ਤੁਸੀਂ ਇਸ ਇਲਾਕੇ 'ਚ ਜਾ ਸਕਦੇ ਹੋ ਦੋਸਤੋ, ਮਹਿੰਗਰੋਵਾਲ ਤੋਂ ਲੈ ਕੇ ਮਲੋਟ ਤੱਕ, ਸੋਹਣੇ ਜਿਹੇ ਇਲਾਕੇ ਨੂੰ ਆ ਕੇ ਤੁਸੀਂ ਮਾਣ ਸਕਦੇ ਹੋ ਜੀ। ਤੇ ਠੀਕ ਹੈ ਦੋਸਤੋ, ਜੇ ਤੁਹਾਨੂੰ ਅੱਜ ਦਾ ਮੇਰਾ ਵਲੌਗ ਪਸੰਦ ਆਇਆ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਮੇਰੇ ਵਲੌਗ ਨੂੰ ਲਾਈਕ ਕਰ ਸਕਦੇ ਹੋ। ਤੇ ਮੈਂ ਕੋਸ਼ਿਸ਼ ਕਰਾਂਗਾ ਅਗਾਂਹ ਵੀ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਇਲਾਕਿਆਂ ਵਿੱਚ ਘੁੰਮਦਾ ਹੋਇਆ ਤੁਹਾਨੂੰ ਇਸ ਸੋਹਣੇ ਇਲਾਕੇ ਦੇ ਦੀਦਾਰ ਕਰਾ ਸਕਾਂ ਜੀ। ਠੀਕ ਹੈ, ਇੱਥੇ ਕਰਦਾ ਜੀ ਵਲੌਗ ਦੀ ਸਮਾਪਤੀ। ਤੁਹਾਨੂੰ ਮਿਲਾਂਗੇ ਨਵੇਂ ਵਲੌਗ ਦੇ ਵਿੱਚ, ਜਦ ਤੱਕ ਲਈ ਸਤਿ ਸ਼੍ਰੀ ਅਕਾਲ।